ਹਰਿਆਣਾ ਬੀਜੇਪੀ ਸਰਕਾਰ ਮੁਰਦਾਬਾਦ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਮਨੀਸ਼ਾ ਭੈਣ ਨੂੰ ਇਨਸਾਫ ਦਿਓ! ਮਨੀਸ਼ਾ ਭੈਣ ਨੂੰ ਇਨਸਾਫ ਦਿਓ!
ਫਗਵਾੜਾ ਦੇ ਹਰਗੋਬਿੰਦ ਨਗਰ ਵਿੱਚ ਹਰਿਆਣਾ ਦੇ ਭਿਵਾਨੀ ਵਿੱਚ ਹੋਈ ਅਧਿਆਪਿਕਾ ਮਨੀਸ਼ਾ ਦੀ ਦਰਿੰਦਗੀ ਨਾਲ ਕੀਤੀ ਗਈ ਹੱਤਿਆ ਦੇ ਵਿਰੋਧ ਵਿੱਚ ਯੁਵਾ ਵਿਕਾਸ ਮੋਰਚਾ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਮਨੀਸ਼ਾ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਨਿਆਂ ਦੀ ਮੰਗ ਕੀਤੀ ਗਈ। ਇਹ ਕੈਂਡਲ ਮਾਰਚ ਵਿੱਚ ਯੁਵਾ ਵਿਕਾਸ ਮੋਰਚਾ ਦੇ ਪੰਜਾਬ ਪ੍ਰਧਾਨ ਅਨੂ ਸਹੋਤਾ, ਜਨਰਲ ਸਕੱਤਰ ਪੰਜਾਬ ਅਸ਼ਵਨੀ ਸਹੋਤਾ, ਜ਼ਿਲ੍ਹਾ ਕਾਂਗਰਸ ਸਕੱਤਰ ਕਰਮਜੀਤ ਬਿੱਟੂ, ਹਨੀ ਧਾਲੀਵਾਲ, ਪ੍ਰਧਾਨ ਪੰਮ ਲਾਹੌਰੀਆ, ਜਥੇਦਾਰ ਬਾਬਾ ਮਹਿੰਦਰ ਸਿੰਘ, ਠੇਕੇਦਾਰ ਮੱਖਣ ਸਿੰਘ, ਪੰਚ ਅਮਨਦੀਪ ਢੱਡਾ, ਸੱਤਿਦਰ ਸੱਤੀ, ਮੀਨਾਕਸ਼ੀ ਵਰਮਾ, ਸ਼ਵਿੰਦਰ ਨਿੰਚਲ, ਜੱਗੀ ਪ੍ਰੇਮਪੁਰਾ, ਦਵਿੰਦਰ ਸਿੰਘ ਮਾਨ ਅਤੇ ਅਭਿਆਸ ਸਹੋਤਾ ਮੌਜੂਦ ਰਹੇ। ਫਗਵਾੜਾ ਤੋਂ ਪੀਯੂਸ਼ ਸੋਨੀ ਦੀ ਰਿਪੋਰਟ।
ਮੁਰਦਾਬਾਦ! ਮਨੀਸ਼ਾ ਭੈਣ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਮਨੀਸ਼ਾ ਭੈਣ ਦੇ ਦੋਸ਼ੀਆਂ ਮੁਰਦਾਬਾਦ! ਹਰਿਆਣਾ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਹਰਿਆਣਾ ਸੀਐਮ ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਹਰਿਆਣਾ ਮੁਰਦਾਬਾਦ!
ਅੱਜ ਜਿਹੜਾ ਕੈਂਡਲ ਮਾਰਚ ਜਿਹੜਾ ਫਗਵਾੜਾ ਦੀ ਧਰਤੀ ਦੇ ਉੱਤੇ ਸਾਰੇ ਹੀ ਸਾਥੀਆਂ ਨੇ, ਮੇਰੀਆਂ ਭੈਣਾਂ ਨੇ, ਮੇਰੇ ਵੀਰਾਂ ਨੇ ਇਕੱਠੇ ਹੋ ਕੇ ਜਿਹੜੀ ਮਨੀਸ਼ਾ ਦੀ, ਜਿਹੜੀ ਹਰਿਆਣੇ ਦੇ ਵਿੱਚ ਜਿਸ ਦਾ ਕਤਲ ਕਰਕੇ ਬੀਜੇਪੀ ਸਰਕਾਰ ਨੇ ਹਰਿਆਣੇ ਦੇ ਵਿੱਚ ਜਿਹੜਾ ਇਸ ਦਾ ਮੈਸੇਜ ਦਿੱਤਾ ਕਿ ਜਿਹੜੀ ਨਾਰੀ ਸ਼ਕਤੀ ਬਿੱਲ ਨੂੰ ਇਹ ਜਿਹੜੇ ਲਾਗੂ ਕਰ ਰਹੀ ਹੈ ਸੈਂਟਰ ਸਰਕਾਰ, ਔਰ ਉਸ ਦਾ ਜਿਹੜਾ ਖਾਮਿਆਜ਼ਾ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦਿਨੋਂ ਬ ਦਿਨ ਭੁਗਤ ਰਹੀਆਂ, ਔਰ ਜਿਸ ਤੋਂ ਇਹ ਅਹਿਸਾਸ ਹੋ ਰਿਹਾ ਕਿ ਸਾਡੀਆਂ ਭੈਣਾਂ ਜਿਹੜੀਆਂ ਸੁਰੱਖਿਅਤ ਨਹੀਂ ਹੈਗੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਹਰਿਆਣਾ ਪੁਲਿਸ ਨੇ ਜਿਹੜਾ ਆਪਣਾ ਜਿਹੜਾ ਰੋਲ ਨਿਭਾਇਆ, ਜਿਸ ਦੇ ਵਿੱਚ ਹਰਿਆਣਾ ਪੁਲਿਸ ਨੇ ਉਸ ਸਾਡੀ ਭੈਣ ਨੂੰ ਸੁਸਾਈਡ ਦਾ ਜਿਹੜਾ ਮੈਟਰ ਬਣਾ ਕੇ ਉਸ ਦੇ ਕਤਲ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਔਰ ਖਾਸ ਕਰ ਜਿਹੜੇ ਬੀਜੇਪੀ ਸਰਕਾਰ, ਜਿਹੜਾ ਉੱਥੇ ਦਾ ਸੀਐਮ ਆ, ਔਰ ਉਸਨੇ ਇਹ ਜਿਹੜੀ ਮੈਸੇਜ ਦਿੱਤਾ ਸੀ ਕਿ ਅਸੀਂ 5-7 ਦਿਨ ਦੇ ਵਿੱਚ ਵਿੱਚ ਦੀ ਇਸ ਕਤਲਕਾਂਡ ਦਾ ਜਿਹੜਾ ਹੱਤਿਆ ਦਾ ਅਸੀਂ ਪੂਰਾ ਕਰਾਂਗੇ। ਉਸ ਦੇ ਵਿੱਚ ਇੱਕ ਪਤਾ ਲੱਗਾ ਕਿ ਜਿਹੜਾ ਇੱਕ ਸੁਸਾਈਡ ਨੋਟ ਆ ਜਿਹੜਾ ਮਨੀਸ਼ਾ ਦਾ ਜਾਅਲੀ ਬਣਾ ਕੇ ਜਿਹੜਾ ਫੇਸਬੁੱਕ ਤੇ ਲਾਇਆ ਗਿਆ, ਉਹਦੀ ਫੋਟੋ ਕਾਪੀ ਜਿਹੜੀ ਫੇਸਬੁੱਕ ਦੇ ਉੱਤੇ ਚਲਾਈ ਜਾ ਰਹੀ ਆ। ਬੜੀ ਸ਼ਰਮ ਦੀ ਗੱਲ ਆ ਕਿ ਜਿਹੜੀ ਬੀਜੇਪੀ ਸਰਕਾਰ ਦੇ ਲਈ ਕਿ ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਨਾਲ ਨਿੱਤ ਤੋਂ ਨਿੱਤ ਨਵੇਂ ਜਿਹੜੇ ਇਹੋ ਜਿਹੇ ਹਾਦਸੇ ਹੋ ਰਹੇ ਆ, ਜਿਸ ਦੇ ਵਿੱਚ ਸਾਰਾ ਪਰਿਵਾਰ ਔਰ ਸਾਰਾ ਦੇਸ਼ ਜਿਹੜਾ ਇਸ ਹਾਦਸੇ ਦੇ ਲਈ ਜੂਝ ਕੇ ਜੂਝ ਰਿਹਾ। ਔਰ ਸਭ ਤੋਂ ਵੱਡੀ ਗੱਲ ਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਯੁਵਾ ਵਿਕਾਸ ਮੋਰਚਾ ਪੰਜਾਬ ਔਰ ਸਾਡੇ ਕਾਂਗਰਸ ਮਹਿਲਾ ਸ਼ਕਤੀ, ਨਾਰੀ ਸ਼ਕਤੀ ਵੱਲੋਂ ਔਰ ਸਮੁੱਚੇ ਤੌਰ ਦੇ ਉੱਤੇ ਜਿਹੜਾ ਕੈਂਡਲ ਮਾਰਚ ਕੀਤਾ ਗਿਆ, ਔਰ ਜਿਸ ਦੇ ਵਿੱਚ ਉਸ ਦੀ ਆਤਮਾ ਦੀ ਸ਼ਾਂਤੀ ਲਈ ਅਸੀਂ ਪ੍ਰਾਰਥਨਾ ਕੀਤੀ ਆ, ਅਰਦਾਸ ਕੀਤੀ ਆ ਵਾਹਿਗੁਰੂ ਅੱਗੇ ਕਿ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ। ਔਰ ਨਾਲ ਹੀ ਅਸੀਂ ਇਹ ਮੰਗ ਕਰਦੇ ਆ ਕਿ ਜਿਹੜਾ ਇਹ ਕੇਸ ਆ ਸੀਬੀਆਈ ਦੇ ਹੈਂਡਲ ਕਰ ਦਿੱਤਾ ਜਾਵੇ ਔਰ ਸੀਬੀਆਈ ਜਿਹੜੀ ਨਿਰਪੱਖ ਜਾਂਚ ਕਰਕੇ ਇਸ ਕਤਲਕਾਂਡ ਦੇ ਵਿੱਚ ਦੋਸ਼ੀਆਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਔਰ ਆਉਣ ਵਾਲੇ ਦੇ ਵਿੱਚ ਇਹ ਮੈਸੇਜ ਆਇਆ ਜਾਵੇ ਕਿ ਜਿਹੜੇ ਇਸ ਤਰ੍ਹਾਂ ਦੀਆਂ ਘਿਨੌਣੀਆਂ ਹਰਕਤਾਂ ਕਰਦੇ ਆ, ਉਹਨਾਂ ਨੂੰ ਪਤਾ ਲੱਗੇ ਕਿ ਕਾਨੂੰਨ ਜਿਹੜਾ ਨਾਰੀ ਦੇ ਲਈ, ਸਾਡੇ ਭੈਣਾਂ ਦੇ ਲਈ ਪੂਰਾ ਸਖਤ ਆ। ਮੈਂ ਸਮੁੱਚੇ ਹੀ ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਦਾ ਔਰ ਮਨੀਸ਼ਾ ਭੈਣ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦਾ ਔਰ ਆਸ ਕਰਦਾ ਕਿ ਅੱਜ ਜਿਹੜਾ ਕਾਨੂੰਨ ਸੁੱਤਾ ਹੋਇਆ, ਜਿਹੜਾ ਉੱਥੇ ਦਾ ਪ੍ਰਸ਼ਾਸਨ ਆ ਔਰ ਦਿੱਲੀ ਦੀ ਜਿਹੜੀ ਸੀਬੀਆਈ ਜਾਂਚ ਆ, ਸਾਡੀ ਭੈਣ ਨੂੰ ਇਨਸਾਫ ਦਿਵਾਏ।
ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਪੂਰੇ ਭਾਰਤ ਦੇਸ਼ ਦੇ ਵਿੱਚ ਚਾਹੇ ਅਸੀਂ ਸਿੱਖਿਆ ਲੈ ਲਈਏ ਤੇ ਚਾਹੇ ਬਿਜ਼ਨਸ ਲੈ ਲਈਏ ਤੇ ਚਾਹੇ ਖੇਡਾਂ ਲੈ ਲਈਏ, ਹਰ ਵਰਗ ਦੇ ਵਿੱਚ ਮਹਿਲਾਵਾਂ ਨੇ ਪਹਿਲ ਦੇ ਆਧਾਰ ਤੇ ਆਪਣਾ ਨਾਮ ਦਰਜ ਕੀਤਾ ਹੈ। ਪਰ ਬੜੇ ਦੁੱਖ ਦੀ ਤੇ ਸ਼ਰਮ ਦੀ ਗੱਲ ਆ ਕਿ ਅੱਜ ਵੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਆਫਿਸਾਂ ਦੇ ਵਿੱਚ ਜਾਂ ਜਿੱਥੇ ਵੀ ਪਬਲਿਕ ਪਲੇਸ ਆ, ਮਹਿਲਾਵਾਂ ਜਿਹੜੀਆਂ ਸ਼ੋਸ਼ਣ ਦਾ ਸ਼ਿਕਾਰ ਹੋ ਰਹੀਆਂ ਨੇ। ਕਿਤੇ ਨਾ ਕਿਤੇ ਮਹਿਲਾ ਦੀਆਂ ਜਿਹੜੀਆਂ ਭੈਣਾਂ ਦੀ ਆਵਾਜ਼ ਨੂੰ ਦਬਾਉਣ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਸ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਸਰਕਾਰ ਦੀ ਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਤੇ ਸੰਵਿਧਾਨ ਇੰਨਾ ਸਖਤ ਲਿਖਿਆ ਪਿਆ ਵਾ, ਪਰ ਉਹਨੂੰ ਲਾਗੂ ਕਰਨ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਜਿਹੜੀ ਕਮਜ਼ੋਰ ਪੈ ਰਹੀ ਆ। ਇਦਾਂ ਦੀ ਘਟਨਾ ਜਿਹੜੀ ਹਰਿਆਣੇ ਦੇ ਵਿੱਚ ਹੋਈ ਆ, ਸਾਡੀ ਜਿਹੜੀ ਭੈਣ ਮਨੀਸ਼ਾ, ਜਿਹੜੀ ਕਿ ਭਿਵਾਨੀ ਦੇ ਵਿੱਚ ਰਹਿ ਰਹੀ ਸੀਗੀ, ਉਸ ਦੇ ਮਰਡਰ ਨੂੰ ਹਰਿਆਣਾ ਸਰਕਾਰ ਆਪਣੀ ਨਾਕਾਮੀ ਛੁਪਾਉਣ ਲਈ ਉਸ ਮਰਡਰ ਨੂੰ ਸੁਸਾਈਡ ਦਾ ਰੂਪ ਦੇ ਰਹੀ ਹੈ। ਸੋ ਅਸੀਂ ਅੱਜ ਯੁਵਾ ਵਿਕਾਸ ਮੋਰਚਾ ਵੱਲੋਂ ਫਗਵਾੜਾ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਔਰ ਇਸ ਗੱਲ ਦੀ ਮੰਗ ਕੀਤੀ ਗਈ ਆ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਜਾਂ ਤਾਂ ਸੀਬੀਆਈ ਦੀ ਜਾਂਚ ਕਰਵਾਈ ਜਾਵੇ ਜਾਂ ਐਸਆਈਟੀ ਦੀ ਜਾਂਚ ਕਰਵਾਈ ਜਾਵੇ, ਕਿਉਂਕਿ ਕਿਤੇ ਨਾ ਕਿਤੇ ਪਿੱਛੇ ਇਹਨੂੰ ਬਚਾਉਣ ਦੇ ਹਰਿਆਣਾ ਸਰਕਾਰ ਦੇ ਬੀਜੇਪੀ ਦੇ ਲੀਡਰਾਂ ਦਾ ਹੱਥ ਆ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਆਪਣਾ ਸਮਾਜ ਨੂੰ ਵੀ ਕਿ ਜਦੋਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਵਾ ਤਾਂ ਤੁਸੀਂ ਜ਼ਰੂਰ ਇਸ ਤਰ੍ਹਾਂ ਦੀਆਂ ਘਟਨਾ ਦੇ ਕਰਕੇ ਉਹਨਾਂ ਦਾ ਅੱਗੇ ਹੋ ਕੇ ਆਵਾਜ਼ ਚੱਕੋ, ਕਿਉਂਕਿ ਇਹ ਇਹੋ ਜਿਹੀ ਅੱਗ ਆ ਜਿਹੜੀ ਹੌਲੀ ਹੌਲੀ ਬਲਦੀ ਬਲਦੀ ਕਿਤੇ ਨਾ ਕਿਤੇ ਆਪਣੇ ਘਰਾਂ ਤੱਕ ਵੀ ਆਵੇਗੀ, ਕਿਉਂਕਿ ਹਰ ਘਰ ਦੇ ਵਿੱਚ ਸਾਡੀਆਂ ਧੀ ਭੈਣਾਂ, ਬਹੂ ਬੇਟੀਆਂ ਬੈਠੀਆਂ ਨੇ। ਜੇ ਤੁਸੀਂ ਉਹਨਾਂ ਦੀ ਯਕੀਨੀ ਸੁਰੱਖਿਆ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਅੱਗੇ ਉੱਠ ਕੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾ, ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ। ਜੈ ਭੀਮ, ਜੈ ਭਾਰਤ।
ਜਿਹੜਾ ਅੱਜ ਦਾ ਕੈਂਡਲ ਮਾਰਚ ਕੱਢਿਆ ਗਿਆ, ਸਾਡੀ ਹਰਿਆਣਾ ਤੋਂ ਭਵਾਨੀਗੜ੍ਹ ਤੋਂ ਬੇਟੀ ਮਨੀਸ਼ਾ, ਜਿਹੜੀ ਟੀਚਰ ਸੀ ਔਰ ਆਪਣੇ ਐਡਮਿਸ਼ਨ ਦੇ ਲਈ, ਨਰਸਿੰਗ ਦੇ ਲਈ ਉਹ ਐਗਜ਼ਾਮ ਦੇਣ ਲਈ ਗਈ ਤੇ ਉਸ ਤੋਂ ਬਾਅਦ ਉਹ ਸਾਡੀ ਬੇਟੀ ਵਾਪਸ ਨਹੀਂ ਆਈ। ਕੁਝ ਦਿਨਾਂ ਬਾਅਦ ਪਤਾ ਚੱਲਦਾ ਕਿ ਉਹਦੀ ਡੈਥ ਹੋ ਗਈ ਔਰ ਪੁਲਿਸ ਦੀ ਬਹੁਤ ਨਲਾਇਕੀ ਹੈ, ਉਹਨਾਂ ਨੇ ਕੁਝ ਨਹੀਂ ਕੀਤਾ ਔਰ ਅੱਜ ਤੱਕ ਵੀ ਉਸ ਬੇਟੀ ਦਾ ਇਹ ਨਹੀਂ ਪਤਾ ਲੱਗ ਸਕਿਆ ਵੀ ਉਹਨੂੰ ਕੀ ਹੋਇਆ, ਸੁਸਾਈਡ ਹੋਈ ਹੈ। ਕਦੀ ਪੁਲਿਸ ਕਹਿ ਦਿੰਦੀ ਹੈ ਕਿ ਨਹੀਂ ਸੁਸਾਈਡ ਕੀਤੀ ਹੈ, ਕੋਈ ਮਰਡਰ ਹੈ, ਹਲੇ ਤੱਕ ਕੁਝ ਨਹੀਂ ਇਹਦਾ ਪਤਾ ਚੱਲਿਆ। ਔਰ ਇਹਦੀ ਜਿਹੜੀ ਹੈਗੀ ਹੈ ਜਾਂਚ ਸੀਬੀਆਈ ਤੋਂ ਹੋਣੀ ਚਾਹੀਦੀ ਹੈ ਤੇ ਜਿਹੜਾ ਅਸੀਂ ਅੱਜ ਕੈਂਡਲ ਮਾਰਚ ਬੇਟੀ ਲਈ ਰੱਖਿਆ ਸੀਗਾ, ਅਸੀਂ ਉਹਦੀ ਆਤਮਾ ਦੀ ਸ਼ਾਂਤੀ ਲਈ ਰੱਖਿਆ ਸੀ। ਧੰਨਵਾਦ।